ਜਿਵੇਂ ਅੱਜ ਬਾਬੇ ਕੋਲ ਆ ਗਏ ਹੋਣਗੇ ਤੇ ਵੀ ਇੰਨਾ ਤਾਂ ਇਕੱਠ ਬਾਬਿਆਂ ਦੇ ਹੁੰਦਾ, ਤੇ ਇਹ ਲੋਕ ਇੱਥੇ ਪਹੁੰਚਣ ਦੇ ਕਾਰਨ ਕੀ ਹੈ ਇੱਥੇ ਆਉਣ ਦਾ ਸਾਰਾ?
ਦੇਖੋ, ਇੱਕ ਮਿੰਟ ਬਾਈ, ਚੁੱਪ ਕਰੋ ਇੱਕ ਮਿੰਟ। ਜਿਹੜੀ ਬਾਈ ਸਮਝਣ ਵਾਲੀ ਗੱਲ ਇਹ ਹੈ ਕਿ ਮੈਂ ਨਾ ਇਹ ਮੁੱਦੇ ਤੇ ਕਾਫੀ ਟਾਈਮ ਦਾ ਲੱਗਿਆ ਹੋਇਆ। ਮੈਂ ਕੋਈ ਇੱਕ ਮੁੱਦਾ ਨਹੀਂ ਚੱਕਿਆ, ਜਿੰਨੇ ਕੁ ਜੋਗਰਾ ਮੈਂ ਆਪਣੇ ਪੰਜਾਬ ਲਈ ਹਰ ਇੱਕ ਮੁੱਦੇ ਤੇ ਲੜਨ ਲਈ ਤਿਆਰ ਰਹਿਣਾ। ਪਰ ਇਹਦੇ ਵਿੱਚ ਸਮਝਣ ਵਾਲੀ ਗੱਲ ਇਹ ਹੈ ਕਿ ਇਹ ਪੰਜਾਬ ਦਾ ਸਭ ਤੋਂ ਇੱਕ ਦੁਖਾਂਤ ਬਹੁਤ ਵੱਡਾ ਮੁੱਦਾ ਹੈ। ਦੇਖੋ, ਅੱਜ ਕੋਈ ਵੀ ਜਿਹੜਾ ਪੰਜਾਬ ਦਾ ਨੌਜਵਾਨ ਹੈ, ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ। ਪਿੰਡਾਂ ਦੇ ਪਿੰਡ ਸਾਡੇ ਵਿਹਲੇ ਹੋ ਗਏ। ਸਰਕਾਰਾਂ ਇਹ ਗੱਲਾਂ ਕਰਦੀਆਂ ਨੇ ਕਿ ਅਸੀਂ ਪੰਜਾਬ ਦਾ ਪ੍ਰਵਾਸ ਰੋਕਣਾ ਹੈ। ਪ੍ਰਵਾਸ ਕਿਹੜੇ ਹਿਸਾਬ ਨਾਲ ਰੁਕੂਗਾ, ਮੈਨੂੰ ਇੱਕ ਗੱਲ ਦੱਸੋ। ਪੰਜਾਬ ਦੇ ਵਿੱਚ ਸੱਠ ਸੱਤਰ ਹਜ਼ਾਰ ਏਜੰਟ ਆਇਆ ਬੈਠਾ ਹੈ। ਤੁਸੀਂ ਇਹ ਦੇਖ ਲਓ, ਘਰਾਂ ਦੇ ਘਰ ਵਿਹਲੇ ਹੋ ਗਏ। ਇਹ ਇੰਨੀਆਂ ਠੱਗੀਆਂ ਲੋਕਾਂ ਦੇ ਨਾਲ ਵੱਜੀਆਂ ਨੇਗੀਆਂ, ਇੰਨਾ ਜ਼ਿਆਦਾ ਲੋਕਾਂ ਦਾ ਪੈਸਾ ਫਸਿਆ। ਅੱਜ ਤੱਕ ਸਰਕਾਰ ਨੇ ਕੋਈ ਵੀ ਜਿਹੜਾ ਐਕਸ਼ਨ ਇਹਨਾਂ ਦੇ ਖਿਲਾਫ ਨਹੀਂ ਲੈਤਾ। ਸਾਡੇ ਇਹਨਾਂ ਨੇ ਦਿਖਾ ਦਿਖਾ, ਮੈਨੂੰ ਕਾਫੀ ਸਾਰੇ ਬੰਦੇ ਇਹ ਗੱਲਾਂ ਕਹਿੰਦੇ ਹੁੰਦੇ ਨੇ ਵੀ ਲੋਕ ਏਜੰਟਾਂ ਕੋਲੇ ਨਾ ਜਾਣ। ਦੇਖੋ, ਇੱਕ ਚੀਜ਼ ਆਈ ਤਾਂ ਇਹ ਬਹੁਤ ਵੱਡਾ ਸ਼ੋਸ਼ਣ ਕਰ ਰਹੇ ਨੇਗੇ, ਬਹੁਤ ਵੱਡੇ ਸੁਪਨੇ ਦਿਖਾ ਕੇ ਸ਼ੋਸ਼ਣ ਕਰ ਰਹੇ ਨੇ ਏਜੰਟ। ਦੇਖੋ, ਹਰ ਇੱਕ ਬੰਦੇ ਨੂੰ ਕਹਿੰਦੇ ਨੇ ਅਸੀਂ ਇੱਥੇ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਤੀਹ ਤੀਹ ਲੱਖ ਰੁਪਇਆ ਲੈ ਕੇ ਇਹ ਇਹ ਆਪਣੇ ਕੋਲ ਲਈ ਬੈਠੇ ਨੇ ਕਿ ਠੱਗੀਆਂ ਮਾਰ ਰਹੇ ਨੇ। ਪੰਜਾਬ ਦਾ ਢਾਈ ਤਿੰਨ ਸੌ ਕਾਲਜ ਬੰਦ ਹੋ ਗਿਆ, ਯੂਨੀਵਰਸਿਟੀਆਂ ਖ- ਖਤਮ ਹੋ ਗਈਆਂ। ਸਰਕਾਰ ਨੇ ਕੋਈ ਐਕਸ਼ਨ ਨਹੀਂ ਚੱਕਿਆ। ਮੈਂ ਮੋਹਾਲੀ ਦੇ ਵਿੱਚ ਜਾਣਾ, ਪਟਿਆਲੇ 'ਚ ਜਾਣਾ, ਜਲੰਧਰ ਜਾਣਾ, ਜਿੱਥੇ ਵੀ ਜਾਣਾ, ਪ੍ਰਸ਼ਾਸਨ ਕੋ- ਖੁਦ ਪੈਸੇ ਲੈ ਕੇ ਕੋਈ ਕਾਰਵਾਈ ਕਰਨ ਨੂੰ ਤਿਆਰ ਨਹੀਂ। ਮੈਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦਾ, ਇਸ ਮੁੱਦੇ ਦੇ ਉੱਪਰ ਚੁੱਪੀ ਕਿਉਂ ਧਾਰੀ ਹੋਈ ਹੈ? ਇਸ ਮੁੱਦੇ ਉੱਪਰ ਚੁੱਪੀ ਕਿਉਂ ਧਾਰੀ ਹੋਈ ਹੈ? ਕਿਉਂ ਨਹੀਂ ਤੁਸੀਂ ਇਹਨਾਂ ਖਿਲਾਫ ਕੋਈ ਸਖਤ ਐਕਸ਼ਨ ਲੈਂਦੇ? ਤੁਸੀਂ ਇਹ ਚੀਜ਼ ਦੇਖੋ, ਆਹ ਲੋਕਾਂ ਨੂੰ ਪੁੱਛੋ ਕਿੰਨੇ ਕਿੰਨੇ ਲੱਖ।